ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gallan channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੱਜ ਦੀ ਰਾਤ, ਲੋਹੜੀ ਦੀ ਰਾਤ ਨੂੰ ਭੁੱਲ ਕੇ ਵੀ ਆ ਇੱਕ ਗਲਤੀ ਨਹੀਂ ਕਰਨੀ। ਉਹ ਗਲਤੀ ਕਿਹੜੀ ਆ, ਸੁਣੋ। ਦੇਖੋ ਜੀ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਫੰਕਸ਼ਨ ਪਾਰਟੀ ਰੱਖੀ ਹੁੰਦੀ ਆ, ਕੋਈ ਪ੍ਰੋਗਰਾਮ ਹੁੰਦਾ ਏ, ਜਾਂ ਫਿਰ ਆਪਾਂ ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਦੇ ਘਰ ਦੇ ਵਿੱਚ ਕਿਸੇ ਫੰਕਸ਼ਨ ਪਾਰਟੀ ਤੇ ਜਾਂਦੇ ਆ, ਤਾਂ ਅਕਸਰ ਦੇਖਿਆ ਜਾਂਦਾ ਕਿ ਸਮੇਂ ਦਾ ਪਤਾ ਨਹੀਂ ਲੱਗਦਾ ਕਿ ਸਮਾਂ ਕਦੋਂ ਬੀਤ ਗਿਆ। ਤਾਂ ਇਹ ਲੋਹੜੀ ਦਾ ਜਿਹੜਾ ਫੰਕਸ਼ਨ ਆ, ਲੋਹੜੀ ਦੀ ਪਾਰਟੀ ਰਾਤ ਨੂੰ ਹੁੰਦੀ ਆ। ਰਾਤ ਨੂੰ ਜਦੋਂ ਲੋਹੜੀ ਬਾਲੀ ਜਾਂਦੀ ਆ, ਲੋਹੜੀ ਦੇ ਆਲੇ ਦੁਆਲੇ ਬੈਠ ਕੇ ਫਿਰ ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਗੱਲਾਂ ਬਾਤਾਂ ਕਰਦੇ ਨੇ ਤੇ ਸਮੇਂ ਦਾ ਪਤਾ ਨਹੀਂ ਲੱਗਦਾ। ਆਪਾਂ ਇਹ ਗਲਤੀ ਨਹੀਂ ਕਰਨੀ, ਕਿਉਂਕਿ ਜੇਕਰ ਸਮੇਂ ਦਾ ਪਤਾ ਨਾ ਲੱਗਿਆ, ਆਪਾਂ ਅੱਜ ਰਾਤ ਦੇਰ ਦੇ ਨਾਲ ਸੁੱਤੇ ਤਾਂ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ। ਤੇ ਸਵੇਰੇ ਜਲਦੀ ਉੱਠਣਾ ਬਹੁਤ ਜ਼ਰੂਰੀ ਆ, ਕਿਉਂਕਿ ਸਵੇਰੇ ਆ ਸੰਗਰਾਂਦ ਦਾ ਦਿਨ, ਮਾਘੀ ਦਾ ਤਿਉਹਾਰ ਆ, ਮਾਘ ਮਹੀਨੇ ਦੀ ਸੰਗਰਾਂਦ ਦਾ ਦਿਨ ਆ। ਤੇ ਮਾਘੀ ਦੇ ਤਿਉਹਾਰ ਦਾ ਸਭ ਨੂੰ ਪਤਾ। ਮਾਘੀ ਦੇ ਤਿਉਹਾਰ ਵਾਲੇ ਦਿਨ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਨੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਉਹਨਾਂ 40 ਮੁਕਤਿਆਂ ਨੂੰ ਬੇਦਾਵਾ ਪਾੜ ਕੇ ਮੁਕਤ ਕੀਤਾ ਸੀ, ਉਹਨਾਂ ਦੀ ਟੁੱਟੀ ਗੰਢੀ ਸੀ ਨਾ, ਉਵੇਂ ਸਾਡੀ ਵੀ ਟੁੱਟੀ ਗੰਢ ਲਿਓ। ਜੇਕਰ ਸਾਡੇ ਵੀ ਕਾਲੇ ਲੇਖ ਨੇ, ਮਾੜੇ ਕਰਮ ਨੇ ਨਾ, ਉਹ ਮਾੜੇ ਕਰਮਾਂ ਦੇ ਕਾਲੇ ਲੇਖਾਂ ਦੇ ਵਰਕੇ ਪਾੜ ਕੇ ਸਾਨੂੰ ਵੀ ਆਪਣੇ ਚਰਨਾਂ ਦੇ ਵਿੱਚ ਥਾਂ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਨੂੰ ਵੀ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਇਹ ਅਰਦਾਸਾਂ ਬੇਨਤੀਆਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਕਰਨੀਆਂ ਨੇ। ਤਾਂ ਫਿਰ ਕੱਲ੍ਹ ਨੂੰ ਅੰਮ੍ਰਿਤ ਵੇਲੇ ਤਾਂ ਹੀ ਉੱਠਾਂਗੇ ਜੇ ਅੱਜ ਰਾਤ ਨੂੰ ਸਮੇਂ ਸਿਰ ਸੋਵਾਂਗੇ। ਤਾਂ ਰਾਤ ਨੂੰ ਸਮੇਂ ਸਿਰ ਸੌਂ ਜਾਣਾ ਹੈ। ਜੋ ਜ਼ਿੰਮੇਵਾਰੀਆਂ ਨੇ ਉਹ ਵੀ ਨਿਭਾਉਣੀਆਂ ਨੇ। ਜੇ ਕਿਤੇ ਆਉਣਾ ਜਾਣਾ ਹੈ, ਆਉਣਾ ਜਾਣਾ ਪੈਂਦਾ ਹੈ। ਸਾਡੇ ਇਕੱਲਿਆਂ ਦੀਆਂ ਜ਼ਿੰਮੇਵਾਰੀਆਂ ਨਹੀਂ, ਸਭ ਦੇ ਸਿਰ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੇ ਇਹ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਵੀ ਸਾਡਾ ਫਰਜ਼ ਆ। ਪਰ ਇਹ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਜਿਹੜਾ ਸਭ ਤੋਂ ਵੱਡਾ ਫਰਜ਼ ਆ ਸਾਡਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪ੍ਰਤੀ, ਉਹ ਨਹੀਂ ਭੁੱਲਣਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ ਹੀ ਦਿੱਤਾ ਏ। ਤੇ ਬਦਲੇ ਦੇ ਵਿੱਚ ਕੀ ਮੰਗਿਆ ਹੈ? ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ। ਉਹਦੇ ਬਦਲੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕੁਝ ਨਾ ਕੁਝ ਦੇਣਾ ਹੀ ਹੁੰਦਾ ਏ। ਇਸੇ ਕਰਕੇ ਉਹ ਕਹਿੰਦੇ ਆ ਕਿ ਭਾਈ ਸਵੇਰੇ ਉੱਠੋ, ਉੱਠ ਕੇ ਬੈਠੋ, ਤੁਹਾਡੀ ਝੋਲੀ ਦਾਤਾਂ ਦੇ ਨਾਲ ਭਰਾਂ। ਪਰ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਆ ਅਤੇ ਜਦੋਂ ਸੌਣ ਦਾ ਵੇਲਾ ਹੁੰਦਾ ਏ ਉਦੋਂ ਅਸੀਂ ਜਾਗਦੇ ਰਹਿੰਦੇ ਆ, ਟੀਵੀ ਦੇਖਦੇ ਆ, ਮੋਬਾਈਲ ਚਲਾਉਂਦੇ ਆ। ਜੋ ਵੀ ਮਨ ਦੇ ਵਿੱਚ ਆਉਂਦਾ ਏ ਕਰੋ, ਜੋ ਵੀ ਮਨ ਦੀਆਂ ਰੀਝਾਂ ਨੇ, ਮਨ ਦੇ ਚਾਅ ਨੇ, ਉਹ ਵੀ ਪੂਰੇ ਕਰੋ, ਪਰ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਨਹੀਂ ਪੈਣਾ ਚਾਹੀਦਾ, ਅੰਮ੍ਰਿਤ ਵੇਲਾ ਮਿਸ ਨਹੀਂ ਹੋਣਾ ਚਾਹੀਦਾ। ਰਾਤ ਨੂੰ ਜਲਦੀ ਸੌਣਾ ਤੇ ਸਵੇਰੇ ਜਲਦੀ ਉੱਠਣਾ ਸਭ ਦੇ ਲਈ ਲਾਜ਼ਮੀ ਆ। ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਜ਼ਰੂਰੀ ਆ।